ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ Manjot TV channel ਉੱਪਰ। ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਇੱਕ ਓਪਨ ਸਟੂਡੀਓ ਦੇ ਤਰੀਕੇ ਦੇ ਨਾਲ। ਜਿੱਦਾਂ ਅਸੀਂ ਆਪਣੇ ਖੇਤ ਦੇ ਵਿੱਚ ਖੜ੍ਹੇ ਹਾਂ, ਬਹੁਤ ਸਾਰੇ ਵੀਰਾਂ ਦੇ ਸਾਨੂੰ ਸਵਾਲ ਆਏ ਸੀਗੇ ਜਿਹੜੇ ਕਣਕ ਨੂੰ ਲੈ ਕੇ ਆਏ ਸੀਗੇ ਕਿ ਕਈ ਪੁੱਛਦੇ ਸੀ ਕਿ ਕਣਕ ਨੂੰ ਪਾਣੀ ਜਿਹੜਾ ਕਿੰਨੇ ਦਿਨ ਬਾਅਦ ਲਾਉਣਾ ਚਾਹੀਦਾ ਔਰ ਜਿਹੜੀ ਖਾਦ ਆ ਉਹ ਕਣਕ ਨੂੰ ਪਾਣੀ ਲਾਉਣ ਤੋਂ ਪਹਿਲਾਂ ਲਾਉਣੀ ਚਾਹੀਦੀ ਆ ਜਾਂ ਫਿਰ ਬਾਅਦ ਲਾਉਣੀ ਚਾਹੀਦੀ ਆ। ਇੱਕ ਹੋਰ ਹੀ ਬੜਾ ਮਹੱਤਵਪੂਰਨ ਜਿਹੜੀ ਚੀਜ਼ ਆ, ਬਹੁਤ ਬੜੀ ਜਿਹੜੀ ਸਮੱਸਿਆ ਚੱਲ ਰਹੀ ਆ, ਕਣਕ ਦੇ ਪੱਤੇ ਪੀਲੇ ਹੋ ਜਾ ਰਹੇ ਨੇ ਔਰ ਪੀਲੇ ਪੱਤਿਆਂ ਦੀ ਕੀ ਸਮੱਸਿਆ, ਕੀ ਕਾਰਨ ਆ ਔਰ ਸਾਡੇ ਕਿਸਾਨ ਭਰਾ ਇਸ ਚੀਜ਼ ਦਾ ਕੀ ਹੱਲ ਕਰ ਸਕਦੇ ਨੇ। ਸੋ ਪੂਰੇ ਵਿਸਤਾਰ ਦੇ ਵਿੱਚ ਵਿਸ਼ੇ ਤੇ ਗੱਲ ਕਰਾਂਗੇ ਆਪਾਂ। ਜਿੰਨੇ ਵੀ ਵੀਰਾਂ ਦੇ ਸਵਾਲ ਆਏ ਸੀ, ਸੋ ਸਾਰੇ ਸਵਾਲਾਂ ਦੇ ਜਵਾਬ ਆਪਾਂ ਯੂਨੀਵਰਸਿਟੀ ਲੁਧਿਆਣਾ ਤੋਂ ਇੱਕ ਡਾਕਟਰ ਸਾਹਿਬ ਨੇ, ਸੋ ਸੀਨੀਅਰ ਡਾਕਟਰ ਨੇ ਜਿਨ੍ਹਾਂ ਤੋਂ ਆਪਾਂ ਲਏ ਨੇ, ਸੋ ਉਹਨਾਂ ਨਾਲ ਗੱਲਬਾਤ ਕਰੀ ਆ। ਜਿੰਨੇ ਵੀ ਸਵਾਲ ਸੀ, ਸੋ ਇੱਕ ਇੱਕ ਕਰਕੇ ਮੈਂ ਉਹਨਾਂ ਦੇ ਜਵਾਬ ਦਿੰਦਾ ਜਾਵਾਂਗਾ। ਇਸ Video ਦਾ ਮੇਨ ਪਰਪਸ ਆ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ, ਸੋ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ। ਸਹੀ ਤੇ ਸਟੀਕ ਜਿਹੜੀ ਜਾਣਕਾਰੀ ਆ, ਸੋ ਸਾਡੇ ਕਿਸਾਨ ਭਰਾਵਾਂ ਤੱਕ ਕਈ ਵਾਰੀ ਨਹੀਂ ਪਹੁੰਚਦੀ, ਸੋ ਉਸ ਜਾਣਕਾਰੀ ਨੂੰ ਜਿਹੜਾ ਸਾਡੇ ਕਿਸਾਨ ਭਰਾਵਾਂ ਤੱਕ ਜਿਹੜਾ ਪਹੁੰਚਦਾ ਕੀਤਾ ਜਾਵੇ। ਸਭ ਤੋਂ ਪਹਿਲਾਂ ਜਿਹੜੀ ਬਹੁਤ ਹੀ ਮਹੱਤਵਪੂਰਨ ਗੱਲ ਆ, ਜਿਹੜਾ ਕਿ ਬਹੁਤ ਸਾਡੇ ਕਿਸਾਨ ਭਰਾਵਾਂ ਨੇ ਇੱਕ ਸਵਾਲ ਪੁੱਛਿਆ ਸੀ ਕਿ ਕਣਕ ਦੇ ਵਿੱਚ ਜਿਹੜਾ ਪੀਲੇਪਣ ਦੀ ਸਮੱਸਿਆ ਆ ਰਹੀ ਆ, ਉਹਦਾ ਵੱਡਾ ਕੀ ਕਾਰਨ ਆ। ਜਿੱਦਾਂ ਸਾਨੂੰ ਡਾਕਟਰ ਸਾਹਿਬ ਨੇ ਦੱਸਿਆ, ਉਹਦੇ ਵਿੱਚ ਜਿਹੜਾ ਮੌਸਮ ਦਾ ਵੀ ਜਿਹੜਾ ਬਹੁਤ ਵੱਡਾ ਅਹਿਮ ਰੋਲ ਆ ਔਰ ਪਾਣੀ ਸਹੀ ਸਮੇਂ ਤੇ ਲੱਗਣ ਦਾ ਵੀ ਬਹੁਤ ਵੱਡਾ ਅਹਿਮ ਰੋਲ ਆ ਔਰ ਕਣਕ ਦੀ ਬਿਜਾਈ ਨੂੰ ਲੈ ਕੇ ਵੀ ਉਹਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਆ। ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਮੇਨ ਕਣਕ ਨੂੰ ਖਰਾਬ ਕਰਨ ਦੇ ਵਿੱਚ ਕਾਫੀ ਜਿਹੜਾ ਇਹਨਾਂ ਦਾ ਸਹਿਯੋਗ ਹੁੰਦਾ ਔਰ ਬਹੁਤ ਜ਼ਿਆਦਾ ਹੋਰ ਵੀ ਜਿਹੜੇ ਮੇਨ ਮੇਨ ਡਾਕਟਰ ਸਾਹਿਬ ਨੇ ਸਾਨੂੰ ਕਾਰਨ ਸਾਂਝੇ ਕੀਤੇ ਨੇ। ਡਾਕਟਰ ਸਾਹਿਬ ਦੇ ਕਹਿਣ ਦੁਆਰਾ ਕਿ ਜਦੋਂ ਕਿਸਾਨ ਪਾਣੀ ਲਾਉਂਦੇ ਨੇ, ਇਹ ਸਮੱਸਿਆ ਜਿਹੜੀ ਉਦੋਂ ਜਦੋਂ ਕਣਕ ਨੂੰ ਪਹਿਲਾ ਪਾਣੀ ਲੱਗਦਾ, ਇਹ ਜਿਹੜੀ ਸਮੱਸਿਆ ਉਦੋਂ ਤੋਂ ਆਉਣੀ ਜਿਹੜੀ ਸਟਾਰਟ ਹੋ ਜਾਂਦੀ ਆ ਔਰ ਉਦੋਂ ਤੋਂ ਹੀ ਜਿਵੇਂ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ YouTube ਦੇ ਥਰੂ ਜਿੱਦਾਂ ਕਮੈਂਟਾਂ ਦੇ ਵਿੱਚ ਪੁੱਛਿਆ, ਸੋ ਉੱਦਾਂ ਹੀ ਜਿਹੜੇ ਡਾਕਟਰ ਸਾਹਿਬਾਨਾਂ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਪਿੰਡ ਪਿੰਡ ਦੇ ਵਿੱਚ, ਸੋ ਉਹਨਾਂ ਨੂੰ ਜ਼ਿਆਦਾਤਰ ਉਦੋਂ ਹੀ ਇਹ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਨੇ ਜਦੋਂ ਸਾਡੇ ਕਿਸਾਨ ਭਰਾ ਜਿਹੜੇ ਕਣਕ ਨੂੰ ਪਹਿਲਾ ਪਾਣੀ ਲਾਉਂਦੇ ਆ, ਉਹਦੇ ਵਿੱਚ ਵੀ ਗਲਤੀਆਂ ਕਰਦੇ ਆ। ਡਾਕਟਰ ਸਾਹਿਬ ਨੇ ਜਿਹੜੀ ਮੇਨ ਗੱਲ ਦੱਸੀ ਆ ਕਿ ਜਿਹੜਾ ਤੁਸੀਂ ਖੇਤ ਨੂੰ ਪਾਣੀ ਲਾਉਣਾ, ਉਹ ਇਹ ਸਾਰਾ ਕਾਰਨ ਹੀ ਮੇਨ ਜਿਹੜਾ ਉੱਥੋਂ ਸ਼ੁਰੂ ਹੁੰਦਾ, ਜਿਹੜਾ 70% ਜਿਹੜਾ ਮੇਨ ਕਾਰਨ ਆ। ਅਗਰ ਤੁਸੀਂ ਕਣਕ ਬੀਜੀ ਆ, ਜਿੱਦਾਂ ਖੁਸ਼ਕ ਵਾਹਣ ਦੇ ਵਿੱਚ ਬੀਜੀ ਆ ਕਣਕ ਤੁਸੀਂ, ਜਿੱਦਾਂ ਬਹੁਤਾ ਜ਼ਿਆਦਾ ਬੱਤ ਸਿਰ ਵਾਹਣ ਨਹੀਂ ਸੀ, ਖੁਸ਼ਕ ਵਾਹਣ ਸੀ, ਸੋ ਉਹਦਾ ਜਿਹੜਾ ਸਹੀ ਪਾਣੀ ਲਾਉਣ ਦਾ ਟਾਈਮ ਆ ਉਹ 21 ਦਿਨ ਬਾਅਦ ਆ ਔਰ 21 ਦਿਨ ਬਾਅਦ ਤੁਸੀਂ ਸਹੀ ਦਿਨ ਗਿਣ ਕੇ ਜਿਹੜਾ ਪਾਣੀ ਲਾਉਣਾ ਹੈ। ਜਿੱਥੇ ਆਪਾਂ ਖੇਤ ਦੀ ਸਿੰਚਾਈ ਕਰਕੇ ਔਰ ਰੌਣੀ ਕਰਕੇ ਬੀਜਦੇ ਹਾਂ, ਉੱਥੇ ਆਪਣਾ ਜਿਹੜਾ ਟਾਈਮ ਹੁੰਦਾ, ਸੋ 28 ਤੋਂ 29 ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਲਾਉਣ ਦਾ ਟਾਈਮ ਹੁੰਦਾ। ਸੋ ਆਪਾਂ ਪਾਣੀ ਲਾਉਣ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਦੇਖੋ ਦੇਖ, ਡਾਕਟਰ ਸਾਹਿਬ ਦੁਆਰਾ ਦੱਸਿਆ ਗਿਆ ਕਿ ਦੇਖੋ ਦੇਖ ਜਿਹੜੀ ਆਪਾਂ ਕਾਹਲੀ ਕਰ ਜਾਂਦੇ ਹਾਂ, ਜਿੱਥੋਂ ਦੂਜੇ ਨੰਬਰ ਤੇ ਸਭ ਤੋਂ ਵੱਡਾ ਜਿਹੜਾ ਇਹ ਕਾਰਨ ਆਉਂਦਾ ਕਣਕ ਦੇ ਪੱਤੇ ਪੀਲੇ ਹੋਣ ਦਾ। ਦੂਜਾ ਓਪੀਨੀਅਨ ਇਹ ਸੀ ਡਾਕਟਰ ਸਾਹਿਬ ਦਾ ਕਿ ਆਪਣੇ ਕਿਸਾਨ ਭਰਾ ਬਹੁਤ ਕੋਸ਼ਿਸ਼ ਕਰਦੇ ਆ ਕਿ ਕਣਕ ਦੇ ਜਿਹੜੇ ਕਿਆਰੇ ਆ, ਸੋ ਉਹਨਾਂ ਨੂੰ ਇੱਕ ਕਿੱਲੇ ਦੇ ਵਿੱਚ ਕਾਫੀ ਜਿਹੜੇ ਕਿਆਰੇ ਪਾ ਦਿੰਦੇ ਆ। ਸੋ ਬਹੁਤ ਬੜੀ ਉੱਥੇ ਵੀ ਸਮੱਸਿਆ ਆਉਂਦੀ ਆ। ਆਪਾਂ ਬਿਨਾਂ ਕੋਈ ਕੈਲਕੂਲੇਸ਼ਨ ਤੋਂ, ਬਿਨਾਂ ਕੋਈ ਮਿਣਤੀ ਗਿਣਤੀ ਤੋਂ ਆਪਾਂ ਉੱਦਾਂ ਹੀ ਜਿਹੜੇ ਬਹੁਤ ਜ਼ਿਆਦਾ ਕਿਆਰੇ ਵੀ ਪਾ ਦਿੰਦੇ ਆ, ਕੋਈ ਬੰਦਾ ਬਹੁਤ ਵੱਡੇ ਵੀ ਕਿਆਰੇ ਰੱਖ ਲੈਂਦਾ। ਸੋ ਇਹ ਵੀ ਇੱਕ ਕਾਫੀ ਬੜੀ ਪ੍ਰੋਬਲਮ ਆ ਕਿ ਕੈਲਕੂਲੇਟ ਕਰਕੇ ਨਹੀਂ ਆਪਾਂ ਕਿਆਰੇ ਪਾਉਂਦੇ। ਸੋ ਆਪਾਂ ਅੰਦਾਜ਼ੇ ਦੇ ਨਾਲ ਹੀ ਜਿਹੜੇ ਕਿਆਰੇ ਪਾ ਦਿੰਦੇ ਆ। ਸੋ ਡਾਕਟਰ ਸਾਹਿਬ ਦਾ ਕਹਿਣਾ ਕਿ ਜਿਹੜੀ ਖੇਤੀ ਆ, ਜੋ ਅੱਜ ਦੇ ਯੁੱਗ ਦੀ ਖੇਤੀ ਆ, ਸੋ ਟੈਕਨੋਲੋਜੀ ਦੇ ਉੱਤੇ ਨਿਰਭਰ ਆ ਖੇਤੀ। ਔਰ ਜਿੱਦਾਂ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਉਂਦੀ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ, ਔਰ ਮੌਸਮ ਦੇ ਅਕੋਰਡਿੰਗ ਔਰ ਵਾਤਾਵਰਨ ਜਿੱਦਾਂ ਠੰਡ ਜ਼ਿਆਦਾ ਪੈਂਦੀ ਆ ਜਾਂ ਗਰਮੈਸ਼ ਪੈਂਦੀ ਆ, ਜਿਵੇਂ ਸਵੇਰ ਸ਼ਾਮ ਠੰਡ ਤੇ ਜਿਵੇਂ ਹੁਣ ਅੱਜ ਕੱਲ੍ਹ ਦਾ ਤੁਸੀਂ ਮੌਸਮ ਦੇਖਦੇ ਹੋ ਕਿ ਅੱਜ ਕੱਲ੍ਹ ਦਾ ਜਿਹੜਾ 2025 ਦੇ ਲਾਸਟ ਦਾ ਜਿਹੜਾ ਦਸੰਬਰ ਮਹੀਨਾ ਚੱਲਦਾ, ਇਹਦੇ ਵਿੱਚ ਜਿਹੜਾ ਮੌਸਮ ਆ, ਸਵੇਰ ਸ਼ਾਮ ਦੀ ਠੰਡ ਔਰ ਜਿਹੜਾ ਦੁਪਹਿਰ ਦਾ ਦਿਨ ਬਹੁਤ ਜ਼ਿਆਦਾ ਕੈੜਾ ਲੱਗਦਾ ਹੈ। ਯੂਨੀਵਰਸਿਟੀ ਦੀ ਰੈਕਮੈਂਡੇਸ਼ਨ ਤੇ ਆਪਾਂ ਨੂੰ ਜਿਹੜੇ ਕਿਆਰੇ ਹੁੰਦੇ ਆ, ਸੋ ਇੱਕ ਇੱਕ ਕਨਾਲ ਦੇ ਕਰਕੇ ਆਪਾਂ ਨੂੰ ਜਿਹੜੇ ਕਿਆਰੇ ਪਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਪਾਣੀ ਦੀ ਮਾਤਰਾ ਆਪਣੇ ਖੇਤ ਦੇ ਵਿੱਚ ਸਹੀ ਲੱਗ ਸਕੇ। ਜੇ ਤੁਸੀਂ ਦੋ ਦੋ ਕਨਾਲ ਦੇ ਵੀ ਕਿਆਰੇ ਪਾਉਂਦੇ ਹੋ ਤਾਂ ਵੀ ਜਿਹੜਾ ਪਾਣੀ ਨੂੰ ਉੱਥੇ ਖੜ੍ਹ ਕੇ ਲਾਓ। ਜਦੋਂ ਤੁਹਾਡਾ ਪਾਣੀ ਮੰਨੋ ਕਿ ਸਿਰੇ ਤੇ ਜਾਣ ਲੱਗਦਾ, ਦੋ ਮੰਜਿਆਂ ਦੀ ਥਾਂ ਜਦੋਂ ਹੋ ਜਾਂਦੀ ਆ, ਪਾਣੀ ਤੁਹਾਡਾ ਇੰਨਾ ਕੁ ਇੱਕ ਪਤਲਾ ਲੱਗਣਾ ਚਾਹੀਦਾ ਬਿਲਕੁਲ ਹੀ, ਜਿਹਦੇ ਨਾਲ ਤੁਹਾਡੀ ਕਣਕ ਦੇ ਵਿੱਚ ਪਾਣੀ ਜੜ੍ਹ ਤੋਂ ਉੱਪਰ ਨਹੀਂ ਜਾਣਾ ਚਾਹੀਦਾ, ਜਿਹੜਾ ਥੱਲੇ ਜੜ੍ਹ ਤੋਂ ਕਣਕ ਦੇ ਬੂਝੇ ਤੋਂ ਟੱਚ ਨਹੀਂ ਕਰਨਾ ਚਾਹੀਦਾ ਤੁਹਾਡਾ ਪਾਣੀ। ਬਿਲਕੁਲ ਹੀ ਜਿਹੜਾ ਪਾਣੀ ਦੀ ਮਾਤਰਾ ਪਤਲੀ ਹੋਣੀ ਚਾਹੀਦੀ ਆ ਜਦੋਂ ਤੁਹਾਡਾ ਕਿਆਰਾ ਭਰਨ ਵਾਲਾ ਹੁੰਦਾ। ਸੋ ਕਿਆਰੇ ਨੂੰ ਜਿਹੜਾ ਪਹਿਲਾਂ ਹੀ ਖਾਲ 'ਚ ਪਾਣੀ ਦੇਖ ਕੇ, ਕਿਆਰਾ ਦੇਖ ਕੇ ਪਹਿਲਾਂ ਹੀ ਜਿਹੜਾ ਮੋਟਰ ਨੂੰ ਜਾਂ ਨੱਕਾ ਬਦਲ ਸਕਦੇ ਹੋ ਤੁਸੀਂ, ਉਹ ਹਿਸਾਬ ਨਾਲ ਜਿਹੜਾ ਪਾਣੀ ਲਾਉਣਾ ਚਾਹੀਦਾ। ਮੇਨ ਚੀਜ਼ ਇਹੀ ਹੁੰਦੀ ਆ ਵੀ ਜਿੰਨਾ ਪਾਣੀ ਆਪਾਂ ਪਹਿਲੀ ਵਾਰੀ ਕਣਕ ਨੂੰ ਲਾਇਆ, ਉਹ ਪਾਣੀ ਜਿਹੜਾ ਤੁਹਾਡਾ 20 ਘੰਟਿਆਂ ਦੇ ਵਿੱਚ ਸੁੱਕਣਾ ਚਾਹੀਦਾ, ਜਿਹੜਾ ਤੁਹਾਡੇ ਕਣਕ ਦੇ ਜੜ੍ਹ ਨੂੰ ਜਿਹੜੀ ਆਕਸੀਜਨ ਮਿਲਣੀ ਬਹੁਤ ਜ਼ਰੂਰੀ ਹੁੰਦੀ ਹੈ। ਨੰਬਰ 3 ਤੇ ਜਿਹੜੀ ਡਾਕਟਰ ਸਾਹਿਬ ਨੇ ਇੱਕ ਚੀਜ਼ ਬੜੀ ਰੈਕਮੈਂਡ ਕੀਤੀ ਆ, ਜਿਵੇਂ ਕਿ ਆਪਾਂ ਰੌਣੀ ਕਰਦੇ ਆ ਜਿਹੜੇ, ਅੱਜ ਕੱਲ੍ਹ ਆਪਾਂ ਲੈਵਲ ਨਹੀਂ ਕਰਦੇ ਖੇਤ ਦਾ। ਸੋ ਲੈਵਲ ਕਰਨਾ ਖੇਤ ਦਾ ਬਹੁਤ ਜ਼ਰੂਰੀ ਆ, ਜਿਹਦੇ ਨਾਲ ਜਿਹੜੀ ਕਣਕ ਦਾ ਫਟਾਰਾ ਔਰ ਕਣਕ ਦਾ ਜਿਹੜਾ ਰਿਸਪੌਂਸ ਹੋਰ ਵੀ ਵਧੀਆ ਤਰੀਕੇ ਨਾਲ ਰਹਿੰਦਾ, ਕਿਉਂਕਿ ਜੇ ਪੈਲੀਆਂ ਤੁਹਾਡੀਆਂ ਬਿਲਕੁਲ ਲੈਵਲ ਹੋਣਗੀਆਂ ਤਾਂ ਪਾਣੀ ਲਾਉਣ ਦੀ ਸਮੱਸਿਆ ਜਿਹੜੀ ਨਹੀਂ ਆਵੇਗੀ, ਬਿਲਕੁਲ ਤੁਹਾਡਾ ਵਧੀਆ ਤਰੀਕੇ ਨਾਲ ਪਾਣੀ ਲੱਗੇਗਾ। ਸਭ ਤੋਂ ਮੇਨ ਚੀਜ਼ ਇਹੀ ਦੱਸੀ ਗਈ ਆ ਕਿ ਜਿਹੜਾ ਆਪਾਂ ਨੂੰ ਪਾਣੀ ਲਾਉਣ ਦਾ ਤਰੀਕਾ, ਉਹਦੇ ਤੇ ਗੌਰ ਕਰਨੀ ਹੋਏਗੀ। ਜੇ ਆਪਾਂ ਇਸ ਚੀਜ਼ ਦੇ ਉੱਤੇ ਗੌਰ ਨਾ ਕੀਤੀ ਤਾਂ ਕਣਕ ਦੇ ਪੀਲੇਪਣ ਦੀ ਸਮੱਸਿਆ ਆਵੇਗੀ ਆਵੇਗੀ, ਹਮੇਸ਼ਾ ਹੀ ਆਵੇਗੀ। ਤੇ ਕਣਕ ਦੇ ਪੀਲੇਪਣ ਦੀ ਸਮੱਸਿਆ ਅੱਜ ਤੋਂ ਨਹੀਂ, ਬਹੁਤ ਟਾਈਮ ਤੋਂ ਆ ਰਹੀ ਆ ਕਿ ਜਦੋਂ ਕਣਕ ਤੁਰਨ ਲੱਗਦੀ ਆ, ਜਦੋਂ ਕਣਕ ਨੇ ਆਪਣੀ ਜੜ ਫੜਨੀ ਹੁੰਦੀ ਆ, ਜਦੋਂ ਕਣਕ ਨੇ ਆਪਦੀ ਗਰੋਥ ਕਰਨੀ ਹੁੰਦੀ ਆ, ਸੋ ਪੀਲੇਪਣ ਦੀ ਸਮੱਸਿਆ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ। ਚੀਜ਼ ਇਹਦੇ ਨਾਲ ਡਾਕਟਰ ਸਾਹਿਬ ਨੇ ਹੋਰ ਜੋੜੀ ਆ, ਜਿਹੜੇ ਬੰਦੇ ਖੁਸ਼ਕ ਖੇਤਾਂ ਦੇ ਵਿੱਚ ਕਣਕ ਬੀਜੀ ਹੁੰਦੀ ਆ, ਜਿਹੜੇ 21 ਦਿਨ ਬਾਅਦ ਪਾਣੀ ਲਾਉਂਦੇ ਆ, ਸੋ ਉਹਨਾਂ ਨੂੰ ਜਿਹੜੀ DAP ਖਾਦ ਦੇ ਨਾਲ ਲਾਉਣੀ ਬਹੁਤ ਜ਼ਰੂਰੀ ਆ। ਸੋ ਕਈ ਬੰਦੇ ਜਿਹੜੇ DAP ਪਹਿਲਾਂ ਲਾ ਦਿੰਦੇ ਆ ਜਦ ਬਿਜਾਈ ਵੇਲੇ, ਜੇ ਬਿਜਾਈ ਵੇਲੇ ਲਾ ਵੀ ਦਿੱਤੀ ਤਾਂ ਤੁਹਾਨੂੰ ਜਿਹੜੀ ਦੂਸਰੀ ਵਾਰ ਜਿਹੜੀ DAP ਜਦੋਂ ਪਹਿਲਾ ਪਾਣੀ ਲਾਉਣਾ ਉਸ ਤੋਂ ਬਾਅਦ ਲਾਉਣੀ ਬਹੁਤ ਜ਼ਰੂਰੀ ਆ। ਜਦੋਂ ਆਪਾਂ ਖੇਤ ਦੇ ਵਿੱਚ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਛਿੱਟਾ ਦੇ ਦਿੰਦੇ ਆ ਆਪਾਂ ਯੂਰੀਏ ਦਾ, ਉਹਦੇ ਵਿੱਚ ਜਿਹੜੀ ਪਾਣੀ ਨਾਲ ਲੱਗ ਕੇ ਜਿਹੜੀ ਦਾਣੇ ਦੇ ਵਿੱਚ ਨਾਈਟ੍ਰੋਜਨ ਹੁੰਦੀ ਆ, ਸੋ ਜੜ ਤੋਂ ਕਾਫੀ ਅੱਗੇ ਚਲੇ ਜਾਂਦੀ ਆ। ਇਸ ਦਾ ਮਤਲਬ ਇਹ ਆ ਕਿ ਲੋੜ ਅਨੁਸਾਰ ਹੀ ਜਿਹੜਾ ਯੂਰੀਆ ਪਾਓ, ਐਵੇਂ ਬੇਬੰਨਾ ਯੂਰੀਆ ਨਾ ਪਾਓ ਕਿ ਇਸ ਕਰਕੇ ਵੀ ਜਿਹੜੀ ਇਹ ਦਿੱਕਤ ਆ ਜਾਂਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਖੇਤ ਨੂੰ ਇਹ ਜਿਹੜੀ ਸਮੱਸਿਆ ਆਉਂਦੀ ਆ ਉਹ ਪਾਣੀ ਕਾਰਨ ਹੀ ਆਉਂਦੀ ਆ। ਕਿਸਾਨ ਜਿਹੜਾ ਅੰਨ੍ਹੇਵਾਹ ਪਾਣੀ ਲਾ ਦਿੰਦੇ ਆ। ਸੋ ਖੇਤਾਂ ਦੇ ਵਿੱਚ ਐਟੋਮੈਟਿਕ ਲੱਗੇ ਹੋਏ ਨੇ, ਸੋ ਸੀਰੀ ਰੱਖੇ ਹੋਏ ਨੇ, ਭਈਏ ਰੱਖੇ ਹੋਏ ਨੇ, ਸੋ ਜਾ ਕੇ ਆਪਣਾ ਉਹ ਕਿਸਾਨ ਆਪਣਾ ਐਟੋਮੈਟਿਕ ਦੀ ਸੁੱਚ ਲਾ ਕੇ ਘਰ ਬਹਿ ਜਾਂਦੇ ਨੇ ਜਾ ਕੇ। ਮੁੜ ਕੇ ਜਿਹੜੀ ਇਹ ਪੀਲੇਪਣ ਦੀ ਫਿਰ ਤਾਂ ਸਮੱਸਿਆ ਆਉਂਦੀ ਆ ਜਦੋਂ ਪਾਣੀ ਇੱਕ ਬੈਲੈਂਸ ਤਰੀਕੇ ਦੇ ਨਾਲ ਜਿਹੜਾ ਪਾਣੀ ਕਣਕ ਨੂੰ ਨਹੀਂ ਲੱਗਦਾ। ਇਸ ਕਰਕੇ ਜਿਹੜਾ ਸਭ ਤੋਂ ਵੱਡਾ ਮੇਨ ਮੁੱਖ ਕਾਰਨ ਇਹਦਾ ਪਾਇਆ ਗਿਆ। ਉਸ ਤੋਂ ਬਾਅਦ ਇੱਕ ਮੇਰੇ ਵੀਰ ਦਾ ਹੋਰ ਕੁਐਸਚਨ ਸੀਗਾ, ਉਹ ਕਹਿੰਦਾ ਵੀ ਮੈਂ ਖਾਦ ਵੀ ਪਾਤੀ ਔਰ ਪਾਣੀ ਵੀ ਲਾਤਾ ਔਰ ਉਸ ਤੋਂ ਬਾਅਦ ਵੀ ਜਿਹੜੀ ਇਹ ਪੀਲੇਪਣ ਦੀ ਸਮੱਸਿਆ ਆ ਗਈ ਆ। ਸੋ ਉਸ ਬਾਰੇ ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਆ। ਡਾਕਟਰ ਸਾਹਿਬ ਨੇ ਜਿੱਦਾਂ ਦੱਸਿਆ ਕਿ ਉਹਨਾਂ ਨੂੰ ਦੁਬਾਰਾ ਖਾਦ ਪਾਉਣ ਦਾ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਜਿਹੜਾ ਆਪਾਂ ਇੱਕ ਵਾਰੀ ਖਾਦ ਪਾ ਚੁੱਕੇ ਆ, ਲੱਗਦਾ ਵੀ ਆ ਕਿਤੇ ਨਾ ਕਿਤੇ ਵੀ ਤੁਹਾਨੂੰ ਕਮੀ ਆ, ਤਾਂ ਤੁਸੀਂ ਕੀ ਕਰਨਾ ਉਹਦਾ ਉਪਾਅ ਵੀ ਜਿਹੜਾ ਉਹ ਡਾਕਟਰ ਸਾਹਿਬ ਨੇ ਸਾਡੇ ਨਾਲ ਸਾਂਝਾ ਕੀਤਾ ਆ। ਉਹ ਦੱਸਿਆ ਡਾਕਟਰ ਸਾਹਿਬ ਨੇ ਕਿ 3 ਲੀਟਰ ਤੁਸੀਂ ਯੂਰੀਆ ਲੈਣਾ ਔਰ 100 ਲੀਟਰ ਪਾਣੀ ਦੇ ਵਿੱਚ ਜਿਹੜਾ ਮਿਕਸ ਕਰ ਲੈਣਾ, ਮਿਕਸ ਕਰਕੇ ਸਾਰੇ ਜਿਹੜੇ ਆਪਣੇ ਖੇਤ ਦੇ ਵਿੱਚ ਪਾਣੀ ਦੇ ਰੂਪ ਦੇ ਵਿੱਚ, ਤਰਲ ਪਦਾਰਥ ਦੇ ਰੂਪ ਦੇ ਵਿੱਚ ਜਿਹੜੀ ਉਹਦੀ ਸਪਰੇਅ ਕਰ ਦੇਣੀ ਆ। ਅਗਰ ਫੇਰ ਵੀ ਡਾਕਟਰ ਸਾਹਿਬ ਦਾ ਕਹਿਣਾ, ਅਗਰ ਫੇਰ ਵੀ ਤੁਹਾਨੂੰ 5 ਜਾਂ 7 ਦਿਨਾਂ ਬਾਅਦ ਫੇਰ ਵੀ ਘਾਟ ਉੱਦਾਂ ਜਿਹੜੀ ਇਹ ਦਿੱਕਤ ਜਾਂਦੀ ਨਹੀਂ, ਫੇਰ ਵੀ ਘਾਟ ਜਿਹੜੀ ਮਹਿਸੂਸ ਹੁੰਦੀ ਆ, ਉਸ ਤੋਂ ਬਾਅਦ ਜਿਹੜੀ ਇਹ ਸਪਰੇਅ 7 ਤੋਂ 10 ਦਿਨ ਦੇ ਵਿੱਚ ਤੁਸੀਂ ਦੁਬਾਰਾ ਰਿਪੀਟ ਕਰ ਸਕਦੇ ਹੋ। ਤਾਂ ਪੀਲੇਪਣ ਦੀ ਸਮੱਸਿਆ ਜੇਕਰ ਯੂਰੀਆ ਕਾਰਨ ਹੋਵੇਗੀ ਤਾਂ ਉਹ ਬਿਲਕੁਲ ਖਤਮ ਹੋ ਜਾਏਗੀ। ਇੱਕ ਡਾਕਟਰ ਸਾਹਿਬ ਨੇ ਹੋਰ ਬੜਾ ਵਧੀਆ ਓਪੀਨੀਅਨ ਦਿੱਤਾ, ਕਣਕ ਜਿਨ੍ਹਾਂ ਦੇ ਕਣਕ ਦੇ ਪੱਤੇ ਪੀਲੇ ਹੋ ਜਾਂਦੇ ਨੇ ਬਿਨਾਂ ਕਿਸੇ ਕਾਰਨ ਤੋਂ, ਉਹ ਜਿਹੜਾ ਮੇਨ ਇੱਕ ਹੋਰ ਕਾਰਨ ਆ, ਜਿੱਦਾਂ ਸਾਡੇ ਵੀਰ ਨੇ ਇੱਕ ਨੇ ਕਮੈਂਟ ਕੀਤਾ ਸੀ ਕਿ ਸਾਡੇ ਏਰੀਏ ਦੇ ਵਿੱਚ ਜਿਹੜਾ ਖਾਰਾ ਪਾਣੀ ਆ, ਸੋ ਖਾਰੇ ਪਾਣੀ ਦੀ ਸਮੱਸਿਆ ਵਾ। ਸੋ ਖਾਰੇ ਪਾਣੀ ਉੱਤੇ ਡਾਕਟਰ ਸਾਹਿਬ ਨੇ ਜਿਹੜਾ ਓਪੀਨੀਅਨ ਦਿੱਤਾ ਉਹ ਇਹ ਆ ਵੀ ਜਿਵੇਂ ਆਪਣੇ ਧਰਤੀ, ਜਿਵੇਂ ਮਾਲਵਾ ਇਲਾਕਾ ਆ, ਮਾਲਵਾ ਇਲਾਕੇ ਦੇ ਵਿੱਚ ਕਾਫੀ ਜਿਹੜੇ ਏਰੀਏ ਪਾਈ ਜਾਂਦੇ ਨੇ, ਸੋ ਜਿੱਥੇ ਜਿਹੜਾ ਖਾਰਾ ਪਾਣੀ ਆ, ਸੋ ਖਾਰੇ ਪਾਣੀ ਦੇ ਵਿੱਚ ਡਾਕਟਰ ਸਾਹਿਬ ਨੇ ਕਹਿਣਾ ਕਿ ਜਿਹੜਾ ਆਪਾਂ ਪਹਿਲਾ ਦੂਜਾ ਪਾਣੀ ਲਾਉਂਦੇ ਆ ਉਹਦੇ ਵਿੱਚ ਜਿਹੜਾ ਨਾਲ ਆਪਾਂ ਨੂੰ ਦੂਜਾ ਸ਼ੁੱਧ ਪਾਣੀ ਐਡ ਔਨ ਕਰਕੇ ਲਾ ਦੇਣਾ ਚਾਹੀਦਾ, ਜਿਵੇਂ ਨਹਿਰੀ ਪਾਣੀ ਨਾਲ ਲਾ ਦੇਣਾ ਚਾਹੀਦਾ। ਜਦੋਂ ਦੂਜਾ ਤੀਜਾ ਪਾਣੀ ਲੱਗ ਗਿਆ, ਤੇ ਫਿਰ ਉਸ ਤੋਂ ਬਾਅਦ ਜਿਹੜੀ ਇਹ ਸਮੱਸਿਆ ਨਹੀਂ ਆਉਂਦੀ। ਉਸ ਤੋਂ ਬਾਅਦ ਜਿਹੜਾ ਕਣਕ ਆਪਣੀ ਵਧੀਆ ਤਰੀਕੇ ਨਾਲ ਜੜ ਫੜ ਲੈਂਦੀ ਆ ਔਰ ਵਧੀਆ ਆਪਣੀ ਆਕਸੀਜਨ ਲੈਣਾ ਸ਼ੁਰੂ ਕਰ ਦਿੰਦੀ ਆ ਕਣਕ, ਫਿਰ ਜਿਹੜੀ ਇਹ ਸਮੱਸਿਆ ਨਹੀਂ ਆਉਂਦੀ। ਸੋ ਇਹ ਵੀ ਇੱਕ ਵੱਡਾ ਕਾਰਨ ਆ ਕਿ ਖਾਰੇ ਪਾਣੀ ਦੀ ਵੀ ਸਮੱਸਿਆ ਨਾਲ ਜਿਹੜਾ ਇਹ ਚੀਜ਼ ਦੀ ਪ੍ਰੋਬਲਮ ਆਉਂਦੀ ਹੀ ਆਉਂਦੀ ਆ। ਕਿ ਇੱਕ ਹੋਰ ਵੀ ਕਾਰਨ ਆ, ਜਿਵੇਂ ਇਸ ਵਾਰ ਗਰਮੈਸ਼ ਜ਼ਿਆਦਾ ਆ ਤੇ ਡਾਕਟਰ ਸਾਹਿਬ ਦਾ ਕਹਿਣਾ ਕਿ ਜਿਵੇਂ ਲਗਾਤਾਰ 15 ਦਿਨ ਧੁੰਦ ਬਣੀ ਰਹਿੰਦੀ ਆ ਤੇ ਉਹਦੇ ਨਾਲ ਵੀ ਜਿਹੜਾ ਕਣਕ ਦਾ ਪੀਲਾਪਣ ਹੋ ਜਾਂਦਾ, ਔਰ ਕਈ ਵਾਰੀ ਪਾਣੀ ਲਾਇਆ ਹੁੰਦਾ, ਉਹ ਪਾਣੀ ਤੇਜ਼ਾਬੀ ਹੋ ਜਾਂਦਾ ਆਪਣਾ, ਔਰ ਤੇਜ਼ਾਬੀ ਪਾਣੀ ਹੋਣ ਦੇ ਨਾਲ ਵੀ ਜਿਹੜਾ ਪੀਲੇਪਣ ਦੀ ਸਮੱਸਿਆ ਹੋ ਜਾਂਦੀ ਆ। ਜਦੋਂ ਪਾਣੀ ਲਾਇਆ ਆਪਾਂ ਇੱਕ ਵਾਰੀ, ਜਿਹੜਾ ਧਰਤੀ ਨੂੰ ਨਹੀਂ ਸੋਕਾ ਮਿਲਦਾ ਔਰ ਧਰਤੀ ਨਹੀਂ ਸੁੱਕਦੀ। ਇਹਦੇ ਵਿੱਚ ਜਿਹੜੀ ਸੂਰਜ ਦੀ ਰੋਸ਼ਨੀ ਵੀ ਪੈਣੀ ਬਹੁਤ ਜ਼ਰੂਰੀ ਆ, ਬਟ ਬੈਲੈਂਸ ਤਰੀਕੇ ਦੇ ਨਾਲ ਜਿਹੜੀ ਸੂਰਜ ਦੀ ਰੋਸ਼ਨੀ ਪੈਣੀ ਚਾਹੀਦੀ, ਬੈਲੈਂਸ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਡੀ ਕਣਕ ਧੁੰਦ ਕਰਕੇ ਪੀਲੀ ਹੋਈ ਆ ਤਾਂ ਹੋ ਸਕਦਾ ਕਿ ਥੋੜ੍ਹੇ ਦਿਨਾਂ ਤੱਕ ਉਹ